ਬੱਚਿਆਂ ਦੀਆਂ ਅਸ਼ਲੀਲ ਵੀਡੀਓਜ਼, ਫੋਟੋਜ਼ ਡਾਊਨਲੋਡ ਕੀਤੀਆਂ ਹੋਈਆਂ, ਸਟੋਰ ਕੀਤੀਆਂ ਹੋਈਆਂ ਪਾਈਆਂ ਗਈਆਂ, ਜਿਸ ਤੇ ਕੱਲ੍ਹ ਅਸੀਂ ਥਾਣਾ ਸਾਈਬਰ ਕ੍ਰਾਈਮ 'ਚ ਮੁਕੱਦਮਾ ਦਰਜ ਕੀਤਾ I T act ਅਤੇ ਪੋਕਸੋ ਐਕਟ ਅਧੀਨ।
ਸੋਸ਼ਲ ਮੀਡੀਆ ਤੇ ਅਪਲੋਡ ਕਰਨਾ ਜੁਰਮ ਬਣਦਾ ਜਾਂ ਮੋਬਾਈਲ ਦੇ ਵਿੱਚ ਰੱਖਣਾ ਜਾਂ ਵੇਖਣਾ ਵੀ, ਇਹ ਵੀ ਜੁਰਮ?
ਨੈਕਮਿਕ ਨਾਂ ਦੀ ਸੰਸਥਾ ਹੈ, U S A based agency ਹੈ, ਜਿਹੜੀ ਸਾਰੇ ਵਰਲਡ ਲੈਵਲ 'ਤੇ ਆਪਾਂ ਨੂੰ ਮੋਨੀਟਰ ਕਰ ਰਹੀ ਹੈ ਸਾਰੇ ਸੋਸ਼ਲ ਮੀਡੀਆ 'ਤੇ। ਉਹਨਾਂ ਨੂੰ ਫੋਨ ਦੇ ਵਿੱਚ ਸਟੋਰ ਕਰਕੇ ਰੱਖਣਾ, ਸੋਸ਼ਲ ਮੀਡੀਆ ਕਿਸੇ ਸਾਈਟ ਤੋਂ ਡਾਊਨਲੋਡ ਕਰਨਾ ਜਾਂ ਅਪਲੋਡ ਕਰਨਾ, ਕਿਸੇ ਨੂੰ ਭੇਜਣਾ, ਇਹ ਸਾਰਾ ਹੀ ਜੁਰਮ ਦੀ ਕੈਟਾਗਰੀ 'ਚ ਆਉਂਦਾ ਹੈ। ਫਸਟ ਇੰਸੀਡੈਂਸ ਦੌਰਾਨ ਸਾਨੂੰ ਫੋਨ 'ਚੋਂ ਵੀਡੀਓ ਮਿਲੀ ਨਹੀਂ ਸੀ। ਇਹ ਤੇ ਫੋਰੈਂਸਿਕ ਜਾਂਚ ਤੋਂ ਬਾਅਦ ਗੱਲ ਸਾਹਮਣੇ ਆਈ ਹੈ ਕਿ ਉਹਦੇ ਫੋਨ 'ਚ ਵੀਡੀਓ ਮਿਲ ਗਈ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਇੱਕ ਪਾਸੇ ਸਮਾਜ ਵਿੱਚ ਹੀ ਸਰਕਾਰਾਂ ਵੱਲੋਂ ਵੀ ਤੇ ਸਮਾਜ ਵਿੱਚ ਤਰੱਕੀ ਦੀ ਗੱਲ ਕਰੀ ਜਾਂਦੀ ਆ ਤੇ ਇਹ ਵੀ ਕਿਹਾ ਜਾਂਦਾ ਵੀ ਅਸੀਂ ਤਰੱਕੀ ਵੱਲ ਵੱਧ ਰਹੇ ਹਾਂ। ਨਾਲ ਮੋਬਾਈਲ ਦੀ ਵੀ ਗੱਲ ਕੀਤੀ ਜਾਵੇ ਤਾਂ ਮੋਬਾਈਲ ਅੱਜ ਕੱਲ੍ਹ ਹਰ ਵਿਅਕਤੀ ਜਿਹੜਾ ਮੋਬਾਈਲ ਨਾਲ ਜੁੜਿਆ ਹੋਇਆ, ਜਿਸ ਕਾਰਨ ਬਹੁਤ ਸਾਰੇ ਕੰਮ ਆ ਜਿਹੜੇ ਚੰਗੇ ਵੀ ਆ ਤੇ ਮਾੜੇ ਪੱਖ ਵੀ ਆ, ਪਰ ਮੋਬਾਈਲ ਇੱਕ ਖਤਰਨਾਕ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿਹੜੀ ਮੋਬਾਈਲ ਦੇ ਵਿੱਚ ਅਸ਼ਲੀਲ ਫੋਟੋ ਵੀਡੀਓ ਰੱਖਣਾ ਕਿੰਨੀ ਕੁ ਖਤਰਨਾਕ ਸਾਬਤ ਹੋ ਸਕਦੀ ਆ, ਇਹ ਅੱਜ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਅਸੀਂ ਸਾਈਬਰ ਸੈੱਲ ਥਾਣੇ ਦੇ ਵਿੱਚ ਬੈਠੇ ਹਾਂ, ਉੱਥੇ ਇੱਕ ਮਾਮਲਾ ਦਰਜ ਕੀਤਾ ਗਿਆ। ਵਿਅਕਤੀ ਆ ਜਿਹੜਾ, ਉਸ ਦੇ ਮੋਬਾਈਲ ਦੇ ਵਿੱਚ ਜਿਹੜਾ ਕੋਈ ਅਸ਼ਲੀਲ ਫੋਟੋ ਜਾਂ ਵੀਡੀਓ ਸੀ, ਜਿਸ ਨੂੰ ਲੈ ਕੇ ਬਠਿੰਡਾ ਸਾਈਬਰ ਸੈੱਲ ਵੱਲੋਂ ਮਾਮਲਾ ਦਰਜ ਕੀਤਾ ਗਿਆ। ਸਾਡੇ ਨਾਲ ਸਾਈਬਰ ਸੈੱਲ ਦੇ ਇੰਚਾਰਜ ਮੈਡਮ ਸੁਖਬੀਰ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਇੰਸਪੈਕਟਰ ਸੁਖਬੀਰ ਕੌਰ ਬਤੌਰ ਮੁੱਖ ਅਫਸਰ ਥਾਣਾ ਸਾਈਬਰ ਕ੍ਰਾਈਮ ਤੈਨਾਤ ਹਾਂ। ਹਾਂਜੀ,
ਇੱਕ ਜਿਹੜਾ ਮਾਮਲਾ ਦਰਜ ਕੀਤਾ ਉਹ ਐਕਚੁਅਲ 'ਚ ਹੈ ਕੀ ਤੇ ਉਹ ਦਰਜ ਕਿਵੇਂ ਕੀਤਾ ਗਿਆ ਤੇ ਕਿਉਂ ਦਰਜ ਕਰਨਾ ਪਿਆ?
ਸਾਨੂੰ ਬਾਈ ਨੌ ਦੋ ਹਜ਼ਾਰ ਚੌਵੀ ਨੂੰ ਇੱਕ ਟਿਪ ਲਾਈਨ ਸਟੇਟ ਸਾਈਬਰ ਵੱਲੋਂ ਮਸੂਲ ਹੋਈ ਸੀ, ਜਿਹਦੇ ਸਬੰਧ 'ਚ ਨਾਲ ਡਾਟਾ ਵੀ ਰਿਸੀਵ ਹੋਇਆ ਸੀ ਉਸ ਅਤੇ ਡਿਵਾਈਸ ਦੀ ਲੋਕੇਸ਼ਨ ਵਗੈਰਾ ਆ ਗਈ ਸੀ। ਉਹ ਅਸੀਂ ਰਾਮੇ ਤੋਂ ਇੱਕ ਡਿਵਾਈਸ ਲੋਕੇਟ ਹੋਈ ਸੀ ਜਿਹੜੀ ਉਹ ਰਾਮੇ ਤੋਂ ਸੀਜ਼ ਕੀਤੀ ਸੀ। ਉਸ ਡਿਵਾਈਸ ਦਾ ਅਸੀਂ ਫੋਰੈਂਸਿਕ ਜਾਂਚ ਕਰਾਈ। ਜਾਂਚ ਕਰਾਉਣ ਤੋਂ ਬਾਅਦ ਉਹਦੇ 'ਚ ਸੀ ਸੈਮ ਕੰਟੈਂਟ, ਬੱਚਿਆਂ ਦੀਆਂ ਅਸ਼ਲੀਲ ਫੋਟੋਆਂ, ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ 'ਤੇ ਅਪਲੋਡ ਕਰਨਾ ਜਾਂ ਉਹਨਾਂ ਨੂੰ ਸੋਸ਼ਲ ਮੀਡੀਆ 'ਤੇ ਡਾਊਨਲੋਡ ਕਰਕੇ ਦੇਖਣਾ ਜਾਂ ਆਪਣੇ ਫੋਨ 'ਚ ਸਟੋਰ ਕਰਕੇ ਰੱਖਣਾ, ਇਹ ਇੱਕ ਜੁਰਮ ਦੇ ਅਧੀਨ ਆਉਂਦਾ। ਜਦੋਂ ਉਸ ਫੋਨ ਦੀ ਫੋਰੈਂਸਿਕ ਜਾਂਚ ਕਰਾਈ ਤਾਂ ਉਹਦੀ ਰਿਪੋਰਟ ਤੋਂ ਸਾਹਮਣੇ ਆਇਆ ਕਿ ਉਸ ਫੋਨ ਦੇ ਵਿੱਚ ਬੱਚਿਆਂ ਦੀਆਂ ਅਸ਼ਲੀਲ ਵੀਡੀਓਜ਼, ਫੋਟੋਜ਼ ਡਾਊਨਲੋਡ ਕੀਤੀਆਂ ਹੋਈਆਂ, ਸਟੋਰ ਕੀਤੀਆਂ ਹੋਈਆਂ ਪਾਈਆਂ ਗਈਆਂ, ਜਿਸ ਤੇ ਕੱਲ੍ਹ ਅਸੀਂ ਥਾਣਾ ਸਾਈਬਰ ਕ੍ਰਾਈਮ 'ਚ ਮੁਕੱਦਮਾ ਦਰਜ ਕੀਤਾ I T act ਅਤੇ ਪੋਕਸੋ ਐਕਟ ਅਧੀਨ। ਹਾਂਜੀ,
ਇਹ ਜਿਹੜਾ ਟਿਪ ਲਾਈਨ ਆ ਸਟੇਟ ਨੂੰ ਕਿੱਥੋਂ ਆਉਂਦੀ ਆ? ਅੱਗੇ ਤੁਹਾਨੂੰ ਸਟੇਟ ਨੇ ਭੇਜੀਆਂ, ਪਰ ਸਟੇਟ ਨੂੰ ਅੱਗੇ ਕਿੱਥੋਂ ਇਹ ਭੇਜੀਆਂ ਗਈਆਂ?
ਇੱਕ ਨੈਕਮਿਕ ਨਾਂ ਦੀ ਸੰਸਥਾ ਹੈ, U S A based agency ਹੈ, ਜਿਹੜੀ ਸਾਰੇ ਵਰਲਡ ਲੈਵਲ 'ਤੇ ਆਪਾਂ ਨੂੰ ਮੋਨੀਟਰ ਕਰ ਰਹੀ ਹੈ ਸਾਰੇ ਅਤੇ ਸੋਸ਼ਲ ਮੀਡੀਆ 'ਤੇ। ਇਹ ਹੈਗੀ National Center for Missing and Exploited Children। Missing ਜਾਂ ਜਿਹੜੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ, ਉਹਨਾਂ ਬੱਚਿਆਂ ਦੀ ਮੋਨੀਟਰਿੰਗ ਕਰਨ ਵਾਸਤੇ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਇੱਕ ਸੰਸਥਾ ਹੈ। ਉਹ ਔਨਲਾਈਨ ਹੀ ਆਪਣੀ ਮੋਨੀਟਰਿੰਗ ਹੁੰਦੀ ਹੈ, ਉਹ ਹੀ ਇਸ ਚੀਜ਼ ਨੂੰ ਲੋਕੇਟ ਕਰਦੇ ਆ ਅਤੇ ਫਿਰ ਜਿਹੜੇ ਵੀ ਕੰਟਰੀ ਨਾਲ ਉਹ ਸੰਬੰਧਿਤ ਹੁੰਦਾ, ਉਸ ਕੰਟਰੀ ਦੀ ਸਰਕਾਰ ਦੇ ਥਰੂ ਭੇਜੀ ਜਾਂਦੀ ਹੈ ਜੀ। M H A through state ਨੂੰ ਪ੍ਰਾਪਤ ਹੋਈ ਸੀ, ਜਿਹੜੀ ਆਪਾਂ ਇਹ 'ਤੇ ਪ੍ਰੋਸੈਸ ਕੀਤਾ ਜੀ।
ਜਿਹੜਾ ਵਿਅਕਤੀ ਹੈ ਤੁਸੀਂ ਜਿਹਦੇ ਖਿਲਾਫ ਮਾਮਲਾ ਦਰਜ ਕੀਤਾ, ਜਦੋਂ ਮੋਬਾਈਲ ਫੜਿਆ ਉਹਦੇ ਵਿੱਚ ਹੈ ਸੀ ਕਿ ਇਹ ਬਾਅਦ 'ਚ ਟਰੇਸ ਕੀਤੀਆਂ?
ਜਦੋਂ ਅਸੀਂ ਫੋਨ ਨੂੰ ਫਸਟਲੀ ਚੈੱਕ ਕੀਤਾ ਸੀ, ਜਦੋਂ ਸਾਨੂੰ ਫੋਨ ਮਿਲਿਆ ਸੀ, ਉਹਦੇ ਕੋਲ ਲੋਕੇਟ ਹੋਇਆ, ਉਸ ਸਮੇਂ ਅਸੀਂ ਫੋਨ ਨੂੰ ਚੈੱਕ ਕੀਤਾ ਸੀ। ਫੋਨ 'ਚ ਉਹ ਵਰਡ ਫਾਈਲਾਂ ਦੇ ਵਿੱਚ ਹੈ ਨਹੀਂ ਸੀ, ਬਟ ਫੋਨ ਦੇ ਡਿਲੀਟਡ ਡਾਟਾ ਦੇ ਵਿੱਚ ਉਹ ਫੋਰੈਂਸਿਕ ਜਾਂਚ ਦੌਰਾਨ ਉਹ ਫਾਈਲਾਂ ਮਿਲੀਆਂ ਨੇ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆ? ਜਿਵੇਂ ਆਮ ਲੋਕਾਂ ਨੂੰ ਤਾਂ ਹਜੇ ਤੱਕ ਪਤਾ ਹੀ ਨਹੀਂ ਵੀ ਏਡੇ ਵੱਡੇ ਲੈਵਲ 'ਤੇ ਵੀ ਇਸ ਤਰ੍ਹਾਂ ਦੀ ਘਟਨਾ ਹੋ ਸਕਦੀ ਹੈ। ਇੱਕ ਮੈਂ ਵੀ ਸੁਣਨਾ ਚਾਹਿਆ, ਸ਼ਾਇਦ ਤੁਸੀਂ ਵੀ ਸੁਣਿਆ ਹੋਊਗਾ ਵੀ ਇੱਕ ਮਾਂ ਪਿਓ ਨੇ ਹੀ ਡਾਕਟਰ ਨੂੰ ਕੋਈ ਬੱਚੇ ਦੀ ਫੋਟੋ ਖਿੱਚ ਕੇ ਭੇਜੀ ਸੀ, ਉਹ ਵੀ ਮਾਮਲਾ ਸਾਹਮਣੇ ਆਇਆ ਸੀ। ਹੈ ਤੁਹਾਡੇ ਧਿਆਨ 'ਚ ਵੀ ਬਾਅਦ 'ਚੋਂ ਜਾਂਚ 'ਚ ਸਾਹਮਣੇ ਆਇਆ ਵੀ ਇਹਦੇ ਮਾਪੇ ਨੇ?
ਹਾਂ, ਵੈਸੇ ਅਸੀਂ ਨਾ ਸਾਡੀਆਂ ਛੋਟੀਆਂ ਛੋਟੀਆਂ ਜਿਵੇਂ ਸ਼ੋਰਟ ਟਰਮ ਟ੍ਰੇਨਿੰਗ ਕੋਰਸਿਸ ਚੱਲਦੇ ਆ ਸਾਨੂੰ ਵੀ ਜਾਣਕਾਰੀ ਦੇਣ ਦੇ ਵਾਸਤੇ, ਸਿਖਾਉਣ ਵਾਸਤੇ। ਉਸ ਦੌਰਾਨ ਸਾਨੂੰ ਉੱਥੇ ਦੱਸਿਆ ਗਿਆ ਸੀ ਕਿ ਇੱਕ ਬੱਚੇ ਦੇ ਨਾ ਪ੍ਰਾਈਵੇਟ ਪਾਰਟਸ 'ਤੇ ਦਾ ਕੋਈ ਦੁੱਧ ਜਾਂ ਗਰਮ ਚੀਜ਼ ਡੁੱਲ੍ਹ ਗਈ ਸੀਗੀ, ਤਾਂ ਉਹ ਰਾਤ ਦਾ ਸਮਾਂ ਸੀਗਾ, ਮਾਹੌਲ ਨਹੀਂ ਸੀ ਜਾਣ ਵਾਲਾ ਡਾਕਟਰ ਕੋਲ, ਤਾਂ ਉਹਨਾਂ ਨੇ ਮਾਂ ਬਾਪ ਨੇ ਡਾਕਟਰ ਨਾਲ ਗੱਲ ਕੀਤੀ ਅਤੇ ਡਾਕਟਰ ਨੇ ਕਿਹਾ ਵੀ ਮੈਂ ਦੇਖਣਾ ਚਾਹੁੰਦਾ ਜ਼ਖਮ, ਫਿਰ ਹੀ ਦਵਾਈ ਦੱਸਾਂਗਾ। ਤਾਂ ਤਾਂ ਉਹਨਾਂ ਨੇ ਬੱਚੇ ਦੀ ਵੀਡੀਓ ਫੋਟੋ ਬਣਾ ਕੇ ਉਹ ਡਾਕਟਰ ਨੂੰ ਭੇਜਤੀ ਸੀ ਅਤੇ ਉਹ ਵੀ ਉਹ ਮੋਨੀਟਰਿੰਗ 'ਚ ਆ ਗਈ ਸੀ ਨੈਕਮਿਕ ਦੇ, ਉਹ ਵੀ ਟਿਪ ਲਾਈਨ ਬਣ ਕੇ ਆ ਗਈ ਸੀ। ਹਾਂਜੀ, ਉਹਨੂੰ ਵੈਰੀਫਾਈ ਕੀਤਾ ਸੀ ਬਾਅਦ 'ਚ।
ਇੱਕ ਮੈਨੂੰ ਇਹ ਦੱਸੋ ਵੀ ਕਿਸੇ ਸੋਸ਼ਲ ਮੀਡੀਆ 'ਤੇ ਅਪਲੋਡ ਕਰਨਾ ਜੁਰਮ ਬਣਦਾ ਜਾਂ ਮੋਬਾਈਲ ਦੇ ਵਿੱਚ ਰੱਖਣਾ ਜਾਂ ਵੇਖਣਾ ਵੀ ਇਹ ਵੀ ਜੁਰਮ?
ਦੇਖੋ, ਬੱਚਿਆਂ, ਛੋਟੇ ਬੱਚਿਆਂ ਦੀ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹਨਾਂ ਨੂੰ ਸੈਕਸ਼ੂਅਲੀ ਯੂਜ਼ ਕਰਨਾ, ਉਹਨਾਂ ਦੀਆਂ ਵੀਡੀਓ ਬਣਾਉਣਾ ਵੀ ਜੁਰਮ ਹੈ। ਉਹਨਾਂ ਦੀ ਫੋਟੋ, ਵੀਡੀਓ ਫੋਟੋਜ਼ ਨੂੰ ਇੱਦਾਂ ਦੀਆਂ ਜਿਹੜੀਆਂ ਨਿਊਡ ਹੋਣ, ਜਿੱਦਾਂ ਤੋਂ ਲੱਗਦਾ ਹੋਵੇ ਵੀ ਬੱਚਿਆਂ ਨਾਲ ਸ਼ੋਸ਼ਣ ਹੋ ਰਿਹਾ, ਉਹਨਾਂ ਨੂੰ ਫੋਨ ਦੇ ਵਿੱਚ ਸਟੋਰ ਕਰਕੇ ਰੱਖਣਾ, ਸੋਸ਼ਲ ਮੀਡੀਆ ਕਿਸੇ ਸਾਈਟ ਤੋਂ ਡਾਊਨਲੋਡ ਕਰਨਾ ਜਾਂ ਅਪਲੋਡ ਕਰਨਾ, ਕਿਸੇ ਨੂੰ ਭੇਜਣਾ, ਇਹ ਸਾਰਾ ਹੀ ਜੁਰਮ ਦੀ ਕੈਟਾਗਰੀ 'ਚ ਆਉਂਦਾ। I T act ਅਤੇ ਪੋਕਸੋ ਐਕਟ ਅਧੀਨ ਇਹ ਕਵਰ ਹੁੰਦਾ।
ਜਿਹੜਾ ਉਪਰੋਕਤ ਵਿਅਕਤੀ ਆ, ਅਰੈਸਟ ਤਾਂ ਨਹੀਂ ਪਾਈ ਹਜੇ ਉਹਦੀ?
ਨਹੀਂ ਜੀ, ਉਹਦੀ ਗ੍ਰਿਫਤਾਰੀ ਬਾਕੀ ਹੈ ਜੀ।
ਇਹ ਦੱਸੋ ਵੀ ਉਹਦੀ ਮਨਸ਼ਾ ਕੀ ਆ, ਤੁਹਾਨੂੰ ਕੁਛ ਪਤਾ ਲੱਗਿਆ? ਤੁਸੀਂ ਮੋਬਾਈਲ ਉਹਦੇ 'ਤੇ ਲਿਆ ਵੀ ਉਹਨੇ ਕਿੱਥੋਂ ਵੀਡੀਓ ਆਈ, ਕਿੱਥੋਂ ਬਣਾਈ ਤੇ ਇਹ ਮਤਲਬ ਉਹਦਾ ਮਕਸਦ ਕੀ ਸੀਗਾ?
ਦੇਖੋ, ਜਦੋਂ ਅਸੀਂ ਉਹਦੇ ਤੋਂ ਫੋਨ ਲਿਆ ਸੀ, ਫਸਟ ਇੰਸੀਡੈਂਸ ਦੌਰਾਨ ਸਾਨੂੰ ਫੋਨ 'ਚੋਂ ਵੀਡੀਓ ਮਿਲੀ ਨਹੀਂ ਸੀ। ਇਹ ਤਾਂ ਫੋਰੈਂਸਿਕ ਜਾਂਚ ਤੋਂ ਬਾਅਦ ਗੱਲ ਸਾਹਮਣੇ ਆਈ ਹੈ ਕਿ ਉਹਦੇ ਫੋਨ 'ਚ ਵੀਡੀਓ ਮਿਲ ਗਈ ਆ। ਇਹ ਤਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੀ ਦੱਸਿਆ ਜਾ ਸਕਦਾ, ਇਹਦੀ ਇਨਵੈਸਟੀਗੇਸ਼ਨ ਬਾਕੀ ਆ।
ਜਿਹੜੇ ਬਹੁਤ ਸਾਰੇ ਲੋਕ ਨੇ, ਇਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਆਮ ਲੋਕ ਵੀ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ? ਜਿਵੇਂ ਇਸ ਤਰ੍ਹਾਂ ਦੀਆਂ ਬਹੁਤ ਸਾਰੇ ਵੀਡੀਓ ਆਪਾਂ ਕਹਿ ਦਿੰਦੇ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਕੀ ਲੱਗਦਾ ਵੀ ਇਸ ਤਰ੍ਹਾਂ ਵੀ ਜਿਹੜੀਆਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਏਜੰਸੀਜ਼ ਹੈਗੀ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਜੇ ਤੁਸੀਂ ਵਾਰ-ਵਾਰ ਦੇਖ ਰਹੇ ਹੋ?
ਹਾਂਜੀ, ਮੈਂ ਆਮ ਲੋਕਾਂ ਨੂੰ ਤੁਹਾਡੇ ਰਾਹੀਂ ਸੁਨੇਹਾ ਵੀ ਦੇਣਾ ਚਾਹੁੰਦੀ ਹਾਂ ਕਿ ਬੱਚਿਆਂ ਦੀਆਂ ਜਾਂ ਵੈਸੇ ਵੀ ਜਿਹੜੀਆਂ ਕੋਈ ਅਸ਼ਲੀਲ ਵੀਡੀਓਜ਼ ਜਿਨ੍ਹਾਂ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ ਆਪਣਾ, ਉਹਨਾਂ ਨੂੰ ਵੇਖਣਾ, ਉਹਨਾਂ ਨੂੰ ਰੱਖਣਾ ਜਾਂ ਉਹਨਾਂ ਨੂੰ ਡਾਊਨਲੋਡ ਕਰਨਾ, ਉਹਨਾਂ ਨੂੰ ਆਪਣੇ ਫੋਨ 'ਚ ਕਿਸੇ ਵੀ ਡਿਵਾਈਸ 'ਚ ਸਟੋਰ ਕਰਕੇ ਰੱਖਣਾ ਜੁਰਮ ਦੀ ਕੈਟਾਗਰੀ 'ਚ ਆਉਂਦਾ। ਅਤੇ ਵੈਸੇ ਅਸੀਂ ਇਹ ਵੀ ਮੰਨਦੇ ਹਾਂ ਵੀ ਹਜੇ ਤੱਕ ਲੋਕ ਇਸ ਪ੍ਰਤੀ ਜਾਗਰੂਕ ਨਹੀਂ ਹੈਗੇ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਜੁਰਮ ਕਰੀ ਜਾਂਦੇ ਹਾਂ। ਅਸੀਂ ਇਸ ਸੰਬੰਧੀ ਲੋਕਾਂ ਨੂੰ ਅਵੇਅਰ ਕਰਨ ਲਈ ਹੁਣ ਪ੍ਰੋਗਰਾਮ ਵੀ ਰੱਖਾਂਗੇ ਜੀ।
ਸੋ ਇਹ ਸਨ ਮੈਡਮ ਸੁਖਬੀਰ ਕੌਰ, ਜਿਹੜੇ ਸਾਈਬਰ ਸੈੱਲ ਦੇ ਇੰਚਾਰਜ ਨੇ ਬਠਿੰਡੇ ਦੇ, ਤੇ ਤੁਹਾਨੂੰ ਦੱਸ ਦਿੱਤਾ ਵੀ ਮਾਮਲਾ ਦਰਜ ਕੀਤਾ। ਅਗਰ ਤੁਸੀਂ ਬੱਚਿਆਂ ਦੀਆਂ ਖਾਸ ਕਰ ਅਸ਼ਲੀਲ ਵੀਡੀਓ ਫੋਟੋਆਂ ਅਗਰ ਵਾਰ-ਵਾਰ ਮੋਬਾਈਲ 'ਚ ਦੇਖਦੇ ਹੋ ਜਾਂ ਡਾਊਨਲੋਡ ਕਰਦੇ ਹੋ ਜਾਂ ਅਪਲੋਡ ਕਰਦੇ ਹੋ ਤੇ ਜੁਰਮ ਦੇ ਅੰਦਰ ਆਉਂਦਾ, ਤੇ ਵਰਲਡ ਲੈਵਲ ਦੀਆਂ ਜਿਹੜੀਆਂ ਸੰਸਥਾਵਾਂ ਇਸ 'ਤੇ ਕੰਮ ਕਰ ਰਹੀਆਂ, ਫਿਰ ਉਹ ਕੰਟਰੀਆਂ ਨੂੰ ਭੇਜਦੀਆਂ ਤੇ ਸਟੇਟ ਨੂੰ ਭੇਜਦੀਆਂ। ਤੇ ਇਸੇ ਦੇ ਦੌਰਾਨ ਹੀ, ਹਾਲਾਂਕਿ ਹਜੇ ਇਹ ਮਾਮਲਾ ਜਾਂਚ ਅਧੀਨ ਆ ਵੀ ਉਹ ਕਿੰਨੀ ਕੁ ਪੁਰਾਣੀ ਆ, ਕਦੋਂ ਕੁ ਦੀ ਗੱਲ ਆ, ਉਹਨੇ ਕਿੱਥੇ ਅਪਲੋਡ ਕੀਤੀ, ਕਿਸ ਨੂੰ ਭੇਜੀ, ਤੇ ਉਹ ਹਜੇ ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗੇਗਾ। ਪਰ ਇਹ ਬੜੀ ਵੱਡੀ ਤੇ ਜਾਣਕਾਰੀ ਵਾਲੀ ਖਬਰ ਆ ਵੀ ਤਾਂ ਕਿ ਜਿਹੜੀ ਆਮ ਲੋਕਾਂ ਨੂੰ ਹਜੇ ਤੱਕ ਇਸ ਗੱਲ ਦਾ ਪਤਾ ਨਹੀਂ ਵੀ ਐਡੀ ਵੱਡੀ ਲੈਵਲ 'ਤੇ ਜਾਣੀਆਂ ਏਜੰਸੀਆਂ ਕੰਮ ਕਰਦੀਆਂ। ਕੋਈ ਵੀ ਜਿਹੜੀ ਮੋਬਾਈਲ 'ਚ ਖਾਸ ਕਰ ਬੱਚਿਆਂ ਦੀ ਵੀਡੀਓ ਫੋਟੋ ਰੱਖਣਾ ਤੁਹਾਡੇ ਲਈ ਖਤਰਨਾਕ ਸਾਬਤ ਹੋ ਸਕਦੀ ਹੈ, ਸੋ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ। ਤੁਸੀਂ ਦੇਖ ਰਹੇ ਹੋ Kalyan T V Punjab ਤੇ ਮੈਂ ਹਰਸ਼ਪਾਲ ਸਿੰਘ।